ਮੈਂ ਪਲੱਸ ਟੂ ਕਰਕੇ ਹਟੀ ਸੀ। ਮੇਰੀ ਉਮਰ ਹਜੇ ਕੋਈ ਜ਼ਿਆਦਾ ਨਹੀਂ ਸੀ, ਪਰ ਮੇਰੇ ਮਾਂ-ਪਿਓ ਨੂੰ ਮੇਰੇ ਵਿਆਹ ਦੀ ਬੜੀ ਕਾਹਲੀ ਸੀ, ਕਿਉਂਕਿ ਪਿਓ ਨੂੰ ਕੈਂਸਰ ਹੋ ਗਿਆ ਸੀ। ਸਾਰੇ ਰਿਸ਼ਤੇਦਾਰ ਕਹਿਣ ਲੱਗੇ ਕਿ ਤੂੰ ਆਪਣੇ ਹੱਥੀਂ ਧੀ ਦਾ ਵਿਆਹ ਕਰ ਦੇ। ਮੇਰੇ ਪਿਓ ਵੀ ਇਹੀ ਚਾਹੁੰਦਾ ਸੀ ਕਿ ਮੈਂ ਆਪਣੇ ਹੱਥੀਂ ਆਪਣੀ ਧੀ ਦਾ ਵਿਆਹ ਕਰ ਦੇਵਾਂ ਅਤੇ ਉਸੇ ਵੇਲੇ ਮੇਰੀ ਉਮਰ 18 ਕੁ ਸਾਲਾਂ ਦੀ ਸੀ। ਮੇਰਾ ਚਾਚਾ ਤੇ ਮੇਰਾ ਡੈਡੀ ਦੋਨੋਂ ਭਰਾ ਸੀ। ਦੋਨੋਂ ਇਕੱਠੇ ਹੀ ਰਹਿੰਦੇ ਸੀ। ਸਾਡਾ ਸਾਂਝਾ ਪਰਿਵਾਰ ਸੀ। ਪਰਿਵਾਰ ਵਿੱਚ ਕੋਈ ਵੀ ਫਰਕ ਨਹੀਂ ਸੀ। ਚਾਚੇ ਨੇ ਮੇਰੇ ਲਈ ਰਿਸ਼ਤੇ ਲੱਭਣੇ ਸ਼ੁਰੂ ਕਰ ਦਿੱਤੇ ਸੀ। ਮੇਰੇ ਤੋਂ ਇੱਕ ਮੇਰਾ ਛੋਟਾ ਭਰਾ ਸੀ। ਸਾਰੇ ਮੈਨੂੰ ਬਹੁਤ ਪਿਆਰ ਕਰਦੇ ਸੀ ਤੇ ਬੜੇ ਹੀ ਲਾਡਾਂ ਨਾਲ ਰੱਖਿਆ ਹੋਇਆ ਸੀ। ਚਾਚੇ ਨੇ ਮੇਰੇ ਲਈ ਜਦੋਂ ਰਿਸ਼ਤੇ ਵੇਖਣੇ ਸ਼ੁਰੂ ਕੀਤੇ ਤਾਂ ਉਹਨਾਂ ਨੇ ਇਹੀ ਚਾਹ ਰੱਖੀ ਸੀ ਕਿ ਸਾਡੀ ਕੁੜੀ ਬਹੁਤ ਹੀ ਲਾਡਾਂ ਨਾਲ ਪਾਲੀ ਹੋਈ ਆ ਤੇ ਅਸੀਂ ਚਾਹੁੰਦੇ ਹਾਂ ਕਿ ਉਸ ਨੂੰ ਕੋਈ ਚੰਗਾ ਪਰਿਵਾਰ ਮਿਲੇ, ਨੌਕਰੀ ਕਰਨ ਵਾਲਾ ਮੁੰਡਾ ਹੀ ਲੱਭੇ। ਇਸ ਨੂੰ ਖੇਤੀ ਵਾਲਾ ਮੁੰਡਾ ਅਸੀਂ ਨਹੀਂ ਲੱਭ ਕੇ ਦੇਣਾ, ਕਿਉਂਕਿ ਸਾਡੀ ਧੀ ਤੋਂ ਇੰਨਾ ਕੰਮ ਨਹੀਂ ਹੋਣਾ। ਅਤੇ ਫਿਰ ਇੱਕ ਦਿਨ ਸਾਨੂੰ ਇੱਕ ਮੁੰਡੇ ਦੀ ਦੱਸ ਪਈ। ਮੁੰਡਾ ਫੌਜ ਦੇ ਵਿੱਚ ਸੀ। ਮੁੰਡੇ ਦੇ ਕੋਲ 5 ਕਿੱਲੇ ਜ਼ਮੀਨ ਸੀ। ਫੌਜ ਵਿੱਚ ਉਸ ਦੀ ਬਹੁਤ ਵਧੀਆ ਤਨਖਾਹ ਸੀ ਤੇ ਪੜ੍ਹਿਆ ਲਿਖਿਆ ਵੀ ਬਹੁਤ ਸੀ ਅਤੇ ਉਹ ਫੌਜ ਦੇ ਵਿੱਚ ਹੌਲਦਾਰ ਸੀ। ਪੜ੍ਹਾਈ ਹੋਣ ਕਰਕੇ ਉਸ ਨੂੰ ਜਾਂਦੇ ਹੀ ਵਧੀਆ ਰੈਂਕ ਮਿਲ ਗਿਆ ਸੀ ਅਤੇ ਉਸ ਦੀ ਤਨਖਾਹ ਵੀ ਵਧੀਆ ਸੀ। ਘਰਦਿਆਂ ਨੂੰ ਇਹ ਚੀਜ਼ ਸਹੀ ਲੱਗੀ। ਉਮਰ ਵਿੱਚੋਂ ਤਾਂ ਉਹ ਮੇਰੇ ਨਾਲੋਂ 6 ਸਾਲ ਵੱਡਾ ਸੀ, ਪਰ ਮੇਰੇ ਪਿਓ ਤੇ ਚਾਚੇ ਨੇ ਕਿਹਾ ਕਿ ਕੁੜੀ ਉਸ ਘਰ ਵਿੱਚ ਮੌਜ ਕਰੂਗੀ, ਇੱਕ ਭੈਣ ਆ ਤੇ ਉਹ ਵੀ ਵਿਆਹੀ ਹੋਈ ਆ। ਘਰ ਵਿੱਚ ਮੁੰਡੇ ਦੇ ਮਾਂ-ਪਿਓ ਨੇ, ਹੋਰ ਤੀਜਾ ਕੋਈ ਨਹੀਂ, ਪੁੱਤ ਹੀ ਹੈ, ਸਾਰਾ ਘਰ-ਬਾਰ ਉਸ ਦਾ ਹੀ ਹੈ। ਜਦੋਂ ਸਾਡੇ ਘਰਦਿਆਂ ਨੇ ਘਰ-ਬਾਰ ਵੇਖਿਆ ਤਾਂ ਉਹਨਾਂ ਨੂੰ ਵਧੀਆ ਲੱਗਾ ਤੇ ਮੇਰਾ ਰਿਸ਼ਤਾ ਉੱਥੇ ਪੱਕਾ ਕਰ ਦਿੱਤਾ। ਮੈਂ ਵਿਆਹ ਕੇ ਸਹੁਰੇ ਘਰ ਗਈ ਤਾਂ ਬਹੁਤ ਖੁਸ਼ ਸੀ। ਮੇਰਾ ਘਰ ਵਾਲਾ ਮੈਨੂੰ ਬਹੁਤ ਪਿਆਰ ਕਰਦਾ ਸੀ। ਮੇਰੀ ਸੱਸ ਵੀ ਬਹੁਤ ਹੀ ਚੰਗੇ ਸੁਭਾਅ ਦੀ ਮਾਲਕ ਸੀ ਤੇ ਮੈਨੂੰ ਬਹੁਤ ਪਿਆਰ ਕਰਦੀ। ਇੱਕ ਦਿਨ ਮੇਰਾ ਘਰ ਵਾਲਾ ਕਹਿਣ ਲੱਗਾ ਕਿ ਆਪਾਂ ਕਿਤੇ ਘੁੰਮਣ ਚੱਲਦੇ ਹਾਂ ਤੇ ਮੇਰੀ ਸੱਸ ਨੂੰ ਵੀ ਨਾਲ ਲੈ ਗਏ। ਮੇਰੇ ਘਰ ਵਾਲੇ ਦੀ ਛੁੱਟੀ ਥੋੜ੍ਹੀ ਜਿਹੀ ਹੀ ਰਹਿੰਦੀ ਸੀ ਅਤੇ ਅਸੀਂ ਚਾਹੁੰਦੇ ਸੀ ਕਿ ਅਸੀਂ ਜ਼ਿਆਦਾ ਸਮਾਂ ਇਕੱਠੇ ਹੀ ਬਿਤਾਈਏ। ਅਸੀਂ ਕਿਹਾ, ਚਲੋ ਘੁੰਮ ਫਿਰ ਆਉਂਦੇ ਹਾਂ ਅਤੇ 2 ਦਿਨ ਅਸੀਂ ਪੂਰਾ ਘੁੰਮੇ ਫਿਰੇ, ਬਹੁਤ ਵਧੀਆ ਲੱਗਾ, ਬੜੀ ਮੌਜ ਮਸਤੀ ਕੀਤੀ ਤੇ ਤੀਜੇ ਦਿਨ ਹੀ ਅਸੀਂ ਘਰ ਆ ਗਏ ਸੀ ਤੇ ਸਾਡਾ ਫਿਰ ਉਹੀ ਟਾਈਮ ਸੀ। ਅਤੇ ਉਸ ਤੋਂ ਬਾਅਦ ਅਚਾਨਕ ਇੱਕ ਦਿਨ ਮੇਰੀ ਗਿਰਨ ਦੇ ਨਾਲ ਬਾਂਹ ਟੁੱਟ ਗਈ ਅਤੇ ਮੇਰੇ ਘਰ ਵਾਲੇ ਨੂੰ ਇਸ ਗੱਲ ਦੀ ਬੜੀ ਚਿੰਤਾ ਸੀ। ਮੇਰੀ ਸੱਸ ਦੇ ਸਿਰ ਵਿੱਚ ਵੀ ਸੱਟ ਲੱਗੀ। ਡਾਕਟਰਾਂ ਨੇ ਉਸ ਦੀ ਜਾਨ ਤਾਂ ਬਚਾ ਲਈ ਸੀ, ਪਰ ਉਸ ਦੀ ਅੱਖਾਂ ਦੀ ਰੌਸ਼ਨੀ ਚਲੀ ਗਈ ਸੀ।
ਅਤੇ ਮੇਰੇ ਘਰ ਵਾਲੇ ਨੇ ਆਪਣੀ ਮਾਂ ਦੀ ਸਿਹਤ ਨੂੰ ਵੇਖਦੇ ਹੋਏ ਆਪਦੀ ਛੁੱਟੀ ਹੋਰ ਵਧਾ ਲਈ ਸੀ, ਕਿਉਂਕਿ ਉਹਨਾਂ ਨੂੰ ਬਹੁਤ ਜ਼ਿਆਦਾ ਸੱਟ ਆਈ ਸੀ ਅਤੇ ਬਹੁਤ ਵਾਰੀ ਉਹਨਾਂ ਨੂੰ ਹਸਪਤਾਲ ਲੈ ਕੇ ਜਾਣਾ ਪੈਂਦਾ ਸੀ, ਪਰ ਉਸ ਦੀ ਨਜ਼ਰ ਵਾਪਸ ਨਹੀਂ ਆ ਸਕਦੀ ਸੀ। ਉਹ ਮੈਨੂੰ ਜਾਂਦੇ ਹੋਏ ਇਹ ਗੱਲ ਕਹਿ ਕੇ ਗਿਆ ਸੀ ਕਿ ਮਾਂ ਨੂੰ ਹੋਰ ਹਸਪਤਾਲ ਵਿੱਚ ਦਿਖਾ ਕੇ ਆਈਂ ਅਤੇ ਮੈਂ ਉਸ ਨੂੰ ਕਿਹਾ ਸੀ ਕਿ ਮੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਮੈਂ ਕਿਸ ਤਰ੍ਹਾਂ ਲੈ ਕੇ ਜਾਵਾਂਗੀ। ਫਿਰ ਉਸਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਡਰਾਈਵਰ ਰੱਖ ਦਿੰਦਾ। ਉਸਨੇ ਗੱਡੀ 'ਤੇ ਡਰਾਈਵਰ ਰੱਖ ਦਿੱਤਾ ਸੀ ਅਤੇ ਉਹ ਸਾਡੇ ਨਾਲ ਦੇ ਹੀ ਪਿੰਡ ਦਾ ਸੀ। ਉਹ ਸਵੇਰੇ ਆ ਜਾਂਦਾ ਅਤੇ ਸ਼ਾਮਾਂ ਨੂੰ ਜਾਂਦਾ ਸੀ ਅਤੇ ਮੈਂ ਆਪਣੇ ਘਰ ਵਾਲੇ ਨੂੰ ਕਹਿ ਦਿੰਦੀ ਸੀ ਕਿ ਤੁਸੀਂ ਡਰਾਈਵਰ ਰੱਖਣ ਦੇ ਨਾਲ ਬਹੁਤ ਵਧੀਆ ਕਰ ਦਿੱਤਾ, ਸਾਰਾ ਕੰਮ ਸੌਖਾ ਹੋ ਗਿਆ, ਨਹੀਂ ਤਾਂ ਮੈਂ ਮੰਮੀ ਨੂੰ ਕਿੱਥੇ ਲੈ ਕੇ ਜਾਂਦੀ। ਪਰ ਮੈਂ ਇੱਕ ਗੱਲ ਨੋਟ ਕੀਤੀ ਸੀ, ਜਦੋਂ ਵੀ ਕਿਤੇ ਮੈਂ ਆਪਣੇ ਸੱਸ ਸਹੁਰੇ ਨੂੰ ਨਾਲ ਲੈ ਕੇ ਜਾਂਦੀ ਤਾਂ ਡਰਾਈਵਰ ਮੈਨੂੰ ਸ਼ੀਸ਼ੇ ਵਿੱਚੋਂ ਵੇਖਦਾ, ਮੈਨੂੰ ਬੜਾ ਹੀ ਅਜੀਬ ਲੱਗਦਾ। ਮੈਂ ਇੱਕ ਦੋ ਵਾਰ ਉਸ ਨਾਲ ਅੱਖ ਮਿਲਾਈ, ਫਿਰ ਇਗਨੋਰ ਕਰ ਦਿੱਤਾ, ਪਰ ਮੈਂ ਉਸ ਨੂੰ ਚੋਰੀ-ਚੋਰੀ ਵੇਖਦੀ ਹੁੰਦੀ ਸੀ। ਜਦੋਂ ਵੀ ਅਸੀਂ ਕਿਤੇ ਘੁੰਮਣ ਜਾਂਦੇ ਤਾਂ ਉਸ ਦਾ ਇਹੀ ਕੰਮ ਸੀ। ਇੱਕ ਦਿਨ ਬਹੁਤ ਤੇਜ਼ ਮੀਂਹ ਪੈ ਰਿਹਾ ਸੀ। ਮੇਰੀ ਸੱਸ ਨੇ ਮੈਨੂੰ ਕਿਹਾ ਕਿ ਪੁੱਤ, ਚਾਹ ਨਾਲ ਪਕੌੜੇ ਹੀ ਬਣਾ ਲੈ, ਪਕੌੜੇ ਖਾਣ ਨੂੰ ਬੜਾ ਦਿਲ ਕਰਦਾ। ਮੈਂ ਉਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਮੈਂ ਹੁਣੇ ਬਣਾ ਲੈਂਦੀ ਹਾਂ ਅਤੇ ਉਸ ਤੋਂ ਬਾਅਦ ਮੈਂ ਚਾਹ ਦੇ ਨਾਲ ਪਕੌੜੇ ਬਣਾਏ ਅਤੇ ਆਪਣੀ ਸੱਸ ਨੂੰ ਦੇਣ ਤੋਂ ਬਾਅਦ ਮੈਂ ਡਰਾਈਵਰ ਨੂੰ ਵੀ ਚਾਹ ਦੇ ਨਾਲ ਪਕੌੜੇ ਦੇਣ ਲਈ ਉਸ ਦੇ ਕਮਰੇ ਵਿੱਚ ਗਈ, ਕਿਉਂਕਿ ਹਜੇ ਟਾਈਮ ਤਾਂ ਨਹੀਂ ਹੋਇਆ ਸੀ। ਜਦੋਂ ਮੈਂ ਉਸ ਦੇ ਕਮਰੇ ਵਿੱਚ ਉਸ ਨੂੰ ਚਾਹ ਦੇਣ ਗਈ ਤਾਂ ਮੈਂ ਹਲਕਾ ਜਿਹਾ ਦਰਵਾਜ਼ਾ ਖੋਲ੍ਹਿਆ, ਉਹ ਆਪਣੇ ਬੈੱਡ 'ਤੇ ਲੰਮਾ ਪਿਆ ਸੀ ਅਤੇ ਉਸ ਦੀ ਦਰਵਾਜ਼ੇ ਵੱਲ ਪਿੱਠ ਸੀ ਅਤੇ ਉਹ ਆਪਣੇ ਫੋਨ ਦੇ ਵਿੱਚ ਅਜੀਬ ਹੀ ਫਿਲਮ ਵੇਖ ਰਿਹਾ ਸੀ, ਜੋ ਕਿ ਬਹੁਤ ਹੀ ਰੋਮਾਂਟਿਕ ਸੀ। ਉਸ ਨੂੰ ਕੋਈ ਪਤਾ ਨਾ ਲੱਗਾ ਕਿ ਮੈਂ ਕਦੋਂ ਉਸ ਦੇ ਪਿੱਛੇ ਆ ਕੇ ਖੜ੍ਹ ਗਈ ਸੀ ਅਤੇ ਉਹ ਫੋਨ ਦੇ ਉੱਤੇ ਪੂਰਾ ਮਸਤ ਸੀ। ਅਤੇ ਇੱਕ ਵਾਰ ਤਾਂ ਫਿਲਮ ਵੇਖਦੇ ਵੇਖਦੇ ਮੈਨੂੰ ਵੀ ਸੰਗ ਜਿਹੀ ਆ ਗਈ, ਕਿਉਂਕਿ ਮੈਨੂੰ ਉਹ ਸੀਨ ਵਧੀਆ ਲੱਗ ਰਹੇ ਸੀ, ਪਰ ਉਹ ਅਜਿਹੇ ਸੀ ਕਿ ਉਸ ਨੂੰ ਦੇਖਣ ਨਾਲ ਮੈਂ ਉੱਥੇ ਹੀ ਰੁਕ ਗਈ ਅਤੇ ਮੈਨੂੰ ਵੀ ਉਹ ਫਿਲਮ ਵਧੀਆ ਲੱਗ ਰਹੀ ਸੀ। ਪਰ ਫਿਰ ਮੇਰੇ ਅਚਾਨਕ ਮਨ ਵਿੱਚ ਆਇਆ ਕਿ ਮੈਂ ਉਸ ਨੂੰ ਹੁਣੇ ਜਗਾ ਦਿੰਦੀ ਹਾਂ। ਮੈਂ ਉਸ ਨੂੰ ਕਿਹਾ ਕਿ ਮੈਂ ਚਾਹ ਲੈ ਕੇ ਆਈ ਸੀ, ਮੀਂਹ ਪੈਣ ਕਰਕੇ ਅੱਜ ਜਲਦੀ ਚਾਹ ਅਤੇ ਪਕੌੜੇ ਬਣਾ ਲਏ ਸੀ ਅਤੇ ਉਹ ਸੁਣ ਕੇ ਖੁਸ਼ ਹੋ ਗਿਆ ਅਤੇ ਉਸਨੇ ਕਿਹਾ ਕਿ ਤੁਸੀਂ ਵਧੀਆ ਕੀਤਾ। ਮੈਂ ਉਸ ਨੂੰ ਕਿਹਾ ਕਿ ਤੇਰਾ ਤਾਂ ਵਿਆਹ ਵੀ ਨਹੀਂ ਹੋਇਆ ਅਤੇ ਤੂੰ ਹਾਲੇ ਹੀ ਪਛਤਾਉਣਾ, ਜੇ ਮੇਰਾ ਵਿਆਹ ਹੋਇਆ ਤਾਂ ਮੇਰਾ ਘਰ ਵਾਲਾ ਮੈਨੂੰ ਛੱਡ ਕੇ ਚਲਾ ਗਿਆ, ਪਰ ਉਸ ਦੀ ਵੀ ਮਜਬੂਰੀ ਸੀ ਅਤੇ ਮੈਂ ਉਸ ਦੇ ਬਗੈਰ ਮਰ ਮਰ ਦਿਨ ਕੱਟਦੀ ਹਾਂ। ਅਤੇ ਉਹ ਕਹਿੰਦਾ ਕਿ ਮੈਡਮ ਜੀ, ਇਹ ਫਿਲਮ ਵੇਖ ਕੇ ਤਾਂ ਤੁਹਾਡੇ ਵੀ ਦਿਲ ਨੂੰ ਸਕੂਨ ਜਿਹਾ ਹੋਣਾ।
ਮੈਂ ਉਸ ਦੀ ਗੱਲ ਦੇ ਵਿੱਚ ਹਾਮੀ ਭਰ ਦਿੱਤੀ ਸੀ, ਕਿਉਂਕਿ ਮੈਨੂੰ ਵੀ ਆਪਣੇ ਘਰ ਵਾਲੇ ਦੀ ਯਾਦ ਸਤਾਉਂਦੀ। ਮੈਂ ਇੱਕ ਠੰਡਾ ਜਿਹਾ ਹੌਂਕਾ ਭਰਿਆ ਤੇ ਕਿਹਾ, ਹਾਂ, ਸੱਚੀਂ ਮੈਨੂੰ ਇਸ ਸਮੇਂ ਉਹਨਾਂ ਦੀ ਬਹੁਤ ਯਾਦ ਆਉਂਦੀ ਹੈ। ਪਤਾ ਨਹੀਂ। ਮੇਰੇ ਇੰਨਾ ਕਹਿਣ ਦੀ ਹੀ ਦੇਰ ਸੀ ਕਿ ਉਸ ਨੇ ਮੇਰਾ ਹੱਥ ਫੜਿਆ ਤੇ ਕਹਿਣ ਲੱਗਾ ਕਿ ਜੇਕਰ ਆਪਾਂ ਦੋਨੋਂ ਹੀ ਆਪਣੇ ਦਿਲ ਦੀਆਂ ਰੀਝਾਂ ਪੂਰੀਆਂ ਕਰ ਲਈਏ ਤਾਂ ਕਿੰਨਾ ਵਧੀਆ ਹੋਵੇ। ਮੈਂ ਉਸ ਨੂੰ ਕਿਹਾ ਕਿ ਤੂੰ ਹੋਸ਼ ਵਿੱਚ ਤਾਂ ਹੈ, ਕਿੱਦਾਂ ਦੀਆਂ ਗੱਲਾਂ ਕਰ ਰਿਹਾ ਹੈ? ਉਸ ਨੇ ਕਿਹਾ, ਮੈਂ ਵੀ ਇਕੱਲਾ ਅਤੇ ਤੁਸੀਂ ਵੀ ਇਕੱਲੇ, ਕਿਸੇ ਨੂੰ ਪਤਾ ਨਹੀਂ ਲੱਗਣਾ। ਅਤੇ ਉਹ ਮੈਨੂੰ ਸੋਹਣਾ ਵੀ ਬਹੁਤ ਲੱਗਦਾ ਹੁੰਦਾ ਸੀ ਤੇ ਮੈਂ ਉਸ ਨੂੰ ਪਲਾਂ ਵਿੱਚ ਹੀ ਹਾਂ ਕਰ ਦਿੱਤੀ। ਅਤੇ ਉਸ ਤੋਂ ਬਾਅਦ ਮੈਂ ਆਪਣੀ ਸੱਸ ਨੂੰ ਬਹਾਨਾ ਮਾਰ ਕੇ ਉਸ ਦੇ ਕੋਲ ਆ ਗਈ ਸੀ। ਮੈਨੂੰ ਵੀ ਉਸ ਦੀ ਹਿੱਕ ਨਾਲ ਲੱਗ ਕੇ ਬੜਾ ਸਕੂਨ ਮਿਲ ਰਿਹਾ ਸੀ। ਅਤੇ ਫਿਰ ਉਸ ਨੇ ਮੇਰੇ ਨਾਲ ਆਪਣੇ ਦਿਲ ਦੀਆਂ ਗੱਲਾਂ ਕੀਤੀਆਂ, ਜੋ ਕਿ ਪਿਆਰ ਭਰੀਆਂ ਸੀ। ਅਤੇ ਉਸ ਤੋਂ ਬਾਅਦ ਗੱਲਾਂ ਕਰਦੇ ਕਰਦੇ ਪਤਾ ਹੀ ਨਾ ਲੱਗਾ ਕਿ ਕਦੋਂ ਉਸ ਦਾ ਦਿਲ ਹੋਇਆ ਅਤੇ ਉਹ ਸਭ ਕੁਝ ਹੋ ਚੁੱਕਾ ਸੀ। ਕੁਝ ਪਲਾਂ ਦੇ ਵਿੱਚ ਹੀ ਅਸੀਂ ਆਪਣੇ ਆਪ ਵਿੱਚ ਮਸਤ ਸੀ। ਦਿਲ ਦੀਆਂ ਰੀਝਾਂ ਪੂਰੀਆਂ ਹੋਈਆਂ, ਸਾਨੂੰ ਦੋਨਾਂ ਨੂੰ ਵਧੀਆ ਲੱਗ ਰਿਹਾ ਸੀ ਅਤੇ ਆਪਣੇ ਆਪ ਵਿੱਚ ਅਸੀਂ ਮਸਤ ਰਹਿਣ ਲੱਗ ਪਏ ਸੀ। ਇੱਦਾਂ ਹੀ ਸਮਾਂ ਲੰਘਦਾ ਜਾ ਰਿਹਾ ਸੀ। ਮੇਰਾ ਘਰ ਵਾਲਾ ਪੈਸੇ ਭੇਜ ਦਿੰਦਾ ਤੇ ਮੈਂ ਖੂਬ ਐਸ਼ ਕਰਦੀ ਤੇ ਉਸ ਨੂੰ ਵੀ ਕਰਾਉਂਦੀ ਸੀ ਅਤੇ ਉਹ ਵੀ ਬੜਾ ਖੁਸ਼ ਰਹਿੰਦਾ ਸੀ। 3 ਕੁ ਮਹੀਨਿਆਂ ਬਾਅਦ ਅਚਾਨਕ ਮੇਰਾ ਘਰ ਵਾਲਾ ਛੁੱਟੀ ਆਇਆ ਤੇ ਉਸ ਨੇ ਮੈਨੂੰ ਦੱਸਿਆ ਵੀ ਨਹੀਂ ਸੀ। ਉਹ ਚੁੱਪ ਚਪੀਤੇ ਹੀ ਘਰ ਆ ਗਿਆ ਤੇ ਆ ਕੇ ਕਹਿਣ ਲੱਗਾ ਕਿ ਮੇਰੀ ਡਿਊਟੀ ਨੇੜੇ ਹੀ ਸੀ ਤੇ ਸੋਚਿਆ ਕਿ ਘਰ ਚੱਕਰ ਲਾ ਆਵਾਂ। ਉਸ ਦੇ ਆਉਣ ਨਾਲ ਮੈਂ ਬੜੀ ਖੁਸ਼ ਹੋਈ ਸੀ, ਪਰ ਅੰਦਰੋਂ ਉਦਾਸ ਵੀ ਸੀ। ਪਰ ਉਸ ਨੇ ਮੇਰੇ ਨਾਲ ਬਹੁਤ ਗੱਲਾਂ ਕੀਤੀਆਂ। ਮੈਨੂੰ ਉਸ ਰਾਤ ਉਸ ਨੇ ਬਹੁਤ ਹੀ ਸਕੂਨ ਦਿੱਤਾ ਅਤੇ ਅਸੀਂ ਦੋਨੋਂ ਇੱਕ ਦੂਜੇ ਦੀਆਂ ਗੱਲਾਂ ਕਰਦੇ ਰਹੇ। ਉਸ ਤੋਂ ਬਾਅਦ ਉਸ ਨੇ ਮੇਰੇ ਜਿਸਮ 'ਤੇ ਜੋ ਨਿਸ਼ਾਨ ਵੇਖੇ ਤੇ ਉਹ ਮੈਨੂੰ ਪੁੱਛਣ ਲੱਗਾ ਕਿ ਨਿਸ਼ਾਨ ਕਿੱਦਾਂ ਦੇ ਨੇ। ਉਸ ਨੂੰ ਮੇਰੇ 'ਤੇ ਸ਼ੱਕ ਹੋ ਰਿਹਾ ਸੀ, ਪਰ ਮੈਂ ਉਸ ਨੂੰ ਬਹਾਨਾ ਬਣਾ ਕੇ ਕਹਿ ਦਿੱਤਾ ਕਿ ਕੋਈ ਸਕਿਨ ਦੀ ਪ੍ਰੋਬਲਮ ਹੋ ਗਈ ਸੀ, ਮੈਂ ਉਸ ਦੀ ਦਵਾਈ ਖਾ ਰਹੀ ਹਾਂ। ਡਾਕਟਰ ਨੇ ਕਿਹਾ ਹੈ ਕਿ ਇਹ ਖੂਨ ਦੇ ਵਿੱਚ ਹੋਣ ਕਰਕੇ ਤੁਹਾਡੇ ਸਰੀਰ 'ਤੇ ਨਿਸ਼ਾਨ ਪੈ ਗਏ ਨੇ। ਅਤੇ ਮੈਨੂੰ ਲੱਗ ਰਿਹਾ ਸੀ ਕਿ ਉਸ ਨੂੰ ਜਿੱਦਾਂ ਮੇਰੇ 'ਤੇ ਸ਼ੱਕ ਹੋਵੇ, ਪਰ ਫਿਰ ਉਹ ਮੇਰੇ ਕਹਿਣ ਦੇ ਨਾਲ ਮੰਨ ਗਿਆ ਤੇ ਮੈਨੂੰ ਕਹਿਣ ਲੱਗਾ ਕਿ ਠੀਕ ਹੈ, ਆਪਣੀ ਦਵਾਈ ਪੂਰੇ ਤਰੀਕੇ ਨਾਲ ਖਾਈਂ। ਮੈਨੂੰ ਲੱਗਿਆ ਸੀ ਕਿ ਸ਼ਾਇਦ ਇਹ ਮੇਰਾ ਵਹਿਮ ਸੀ। ਅਗਲੇ ਹੀ ਦਿਨ ਉਹ ਬੜੇ ਹੀ ਪਿਆਰ ਨਾਲ ਸਾਨੂੰ ਮਿਲ ਕੇ ਆਪਣੀ ਡਿਊਟੀ 'ਤੇ ਵਾਪਸ ਚਲਾ ਗਿਆ ਸੀ ਅਤੇ ਮੈਂ ਫੇਰ ਬੇਫਿਕਰ ਹੋ ਗਈ ਸੀ ਕਿ ਮੇਰੇ ਕੋਲ ਹੁਣ ਦੇਖਣ ਵਾਲਾ ਕੋਈ ਵੀ ਨਹੀਂ ਸੀ। ਉਸ ਨੂੰ ਕਿਸੇ ਗੱਲ ਦਾ ਕੋਈ ਪਤਾ ਹੀ ਨਹੀਂ ਲੱਗਾ ਸੀ। ਇਸ ਗੱਲ ਦੀ ਮੈਨੂੰ ਜ਼ਿਆਦਾ ਖੁਸ਼ੀ ਸੀ। ਇਸ ਤਰ੍ਹਾਂ ਹੀ ਸਮਾਂ ਲੰਘਦਾ ਗਿਆ ਅਤੇ ਮੇਰੇ ਘਰ ਵਾਲੇ ਨੂੰ ਘਰੋਂ ਗਏ ਹੁਣ ਪੂਰੇ 4 ਮਹੀਨੇ ਹੋ ਗਏ ਸੀ। ਤੇ ਜੇ ਮੈਂ ਉਸ ਨੂੰ ਪੁੱਛਦੀ ਕਿ ਤੁਸੀਂ ਛੁੱਟੀ ਕਦੋਂ ਆਉਣਾ, ਤਾਂ ਕਹਿ ਦਿੰਦਾ ਸੀ ਕਿ ਮੈਂ ਹੁਣ 2-3 ਮਹੀਨਿਆਂ ਲਈ ਇਕੱਠਾ ਹੀ ਆਵਾਂਗਾ ਅਤੇ ਫੇਰ ਘਰ ਵਿੱਚ ਆਰਾਮ ਨਾਲ ਰਵਾਂਗਾ। ਮੈਂ ਉਸ ਦੀ ਗੱਲ ਸੁਣ ਕੇ ਖੁਸ਼ ਹੋ ਜਾਂਦੀ, ਪਰ ਅੰਦਰੋਂ ਮਨ ਉਦਾਸ ਵੀ ਹੋ ਜਾਂਦਾ, ਕਿਉਂਕਿ ਹੁਣ ਮੈਨੂੰ ਉਸ ਦੀ ਸੰਗ ਇੰਨਾ ਚੰਗਾ ਨਹੀਂ ਸੀ ਲੱਗਦਾ ਜਿੰਨਾ ਮੈਨੂੰ ਉਸ ਦਾ ਲੱਗਦਾ ਸੀ। ਅਤੇ ਫਿਰ ਦੂਜੇ ਹੀ ਪਲ ਮਨ ਉਦਾਸ ਹੋ ਜਾਂਦਾ ਸੀ। ਅਤੇ ਮੈਂ ਆਪਣੀਆਂ ਸੱਸ ਨੂੰ ਹੁਣ ਗਲਤ ਦਵਾਈਆਂ ਦੇਣ ਲੱਗ ਪਈ ਸੀ, ਜਿਸ ਨਾਲ ਉਹ ਸਾਰਾ ਹੀ ਦਿਨ ਸੁੱਤੀ ਰਹਿੰਦੀ। ਉਸ ਦੀ ਰਾਤ ਵਾਲੀ ਦਵਾਈ ਮੈਂ ਉਸ ਨੂੰ ਦਿਨੇ ਦੇ ਦਿੰਦੀ ਸੀ, ਜਿਸ ਨਾਲ ਉਸ ਨੂੰ ਨੀਂਦ ਆਉਂਦੀ ਰਹਿੰਦੀ ਸੀ ਅਤੇ ਉਹ ਸਾਰਾ ਦਿਨ ਸੁੱਤੀ ਰਹਿੰਦੀ। ਘਰ ਦੇ ਵਿੱਚ ਹੋਰ ਕੋਈ ਵੀ ਆਉਂਦਾ ਜਾਂਦਾ ਨਹੀਂ ਸੀ ਅਤੇ ਮੈਂ ਉਸ ਨਾਲ ਦਿਨੇ ਹੀ ਗੱਲਾਂ ਕਰਦੀ ਰਹਿੰਦੀ ਅਤੇ ਆਪਣੇ ਕੰਮ ਕਰਦੀ ਰਹਿੰਦੀ, ਕਿਉਂਕਿ ਮੈਂ ਤਾਂ ਬੇਫਿਕਰ ਸੀ ਕਿ ਸਾਡੇ ਘਰ ਵਿੱਚ ਕੋਈ ਵੀ ਆਉਂਦਾ ਜਾਂਦਾ ਨਹੀਂ। ਪਰ ਮੈਨੂੰ ਕੀ ਪਤਾ ਸੀ ਕਿ ਇੱਕ ਦਿਨ ਜੋ ਅਚਾਨਕ ਹੋਇਆ। ਮੈਂ ਅਤੇ ਡਰਾਈਵਰ ਬਾਹਰਲੇ ਕਮਰੇ ਦੇ ਵਿੱਚ ਆਰਾਮ ਨਾਲ ਬੈਠੇ ਸੀ। ਅਸੀਂ ਆਪਣੀ ਹੀ ਮਸਤੀ ਵਿੱਚ ਸੀ ਅਤੇ ਇੱਕ ਦੂਜੇ ਨਾਲ ਆਪਣੇ ਦਿਲ ਦੀਆਂ ਰੀਝਾਂ ਪੂਰੀਆਂ ਕਰ ਰਹੇ ਸੀ। ਇੰਨੇ ਵਿੱਚ ਪਤਾ ਹੀ ਨਹੀਂ ਲੱਗਾ ਕਿ ਕਦੋਂ ਘਰ ਵਾਲਾ ਆਇਆ ਅਤੇ ਜਦੋਂ ਉਸਨੇ ਦਰਵਾਜ਼ਾ ਖੜਕਾਇਆ ਤਾਂ ਮੈਂ ਅੰਦਰ ਸੀ ਅਤੇ ਉਸ ਤੋਂ ਬਾਅਦ ਸਾਨੂੰ ਪਤਾ ਹੀ ਨਹੀਂ ਸੀ ਕਿ ਕੌਣ ਹੈ। ਜਦੋਂ ਡਰਾਈਵਰ ਨੇ ਬਾਹਰ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਉਸ ਨੇ ਡਰਾਈਵਰ ਨੂੰ ਧੱਕਾ ਦੇ ਦਿੱਤਾ, ਕਿਉਂਕਿ ਬਾਹਰ ਮੇਰਾ ਘਰ ਵਾਲਾ ਸੀ ਅਤੇ ਉਹ ਸਮਝ ਗਿਆ ਸੀ ਕਿ ਅੰਦਰ ਕੀ ਚੱਲ ਰਿਹਾ ਹੈ। ਉਹ ਉਸ ਨੂੰ ਧੱਕਾ ਦੇ ਕੇ ਅੰਦਰ ਦਾਖਲ ਹੋਇਆ ਅਤੇ ਮੈਨੂੰ ਸਾਹਮਣੇ ਇਸ ਹਾਲਤ ਵਿੱਚ ਵੇਖ ਕੇ ਉਹ ਬੁਰੀ ਤਰ੍ਹਾਂ ਭੜਕ ਗਿਆ ਸੀ ਅਤੇ ਸਮਝ ਗਿਆ ਸੀ ਕਿ ਇਹ ਸਭ ਕੁਝ ਗਲਤ ਚੱਲ ਰਿਹਾ ਸੀ। ਉਸ ਨੇ ਤਾਂ ਗੁੱਸੇ ਦੇ ਵਿੱਚ ਪਤਾ ਨਹੀਂ ਸਾਨੂੰ ਕੀ ਕੁਝ ਕਿਹਾ ਅਤੇ ਸਾਨੂੰ ਫੜ ਲਿਆ ਸੀ। ਹੁਣ ਮੇਰੇ ਕੋਲ ਬੋਲਣ ਲਈ ਕੁਝ ਵੀ ਨਹੀਂ ਬਚਿਆ ਸੀ। ਮੈਂ ਆਪਣੀਆਂ ਅੱਖਾਂ ਨੀਵੀਆਂ ਕਰੀ ਖੜ੍ਹੀ ਸੀ। ਉਸ ਨੇ ਸਾਨੂੰ ਦੋਨਾਂ ਨੂੰ ਬਹੁਤ ਕੁੱਟਿਆ ਅਤੇ ਫਿਰ ਸਾਨੂੰ ਦੋਨਾਂ ਨੂੰ ਉਹ ਆਪਣੀ ਮਾਂ ਦੇ ਕਮਰੇ ਵਿੱਚ ਲੈ ਕੇ ਗਿਆ ਅਤੇ ਉਸ ਨੂੰ ਪਾਣੀ ਪਿਲਾਇਆ ਅਤੇ ਹੋਸ਼ ਵਿੱਚ ਲਿਆਂਦਾ ਅਤੇ ਜਦੋਂ ਉਹ ਹੋਸ਼ ਵਿੱਚ ਆਈ ਤਾਂ ਉਸ ਨੂੰ ਸਾਰਾ ਸੱਚ ਦੱਸਿਆ, ਜਿਸ ਨੂੰ ਸੁਣ ਕੇ ਉੱਚੀ ਉੱਚੀ ਭੁੱਬਾਂ ਮਾਰ ਕੇ ਰੋਣ ਲੱਗੀ ਅਤੇ ਕਹਿਣ ਲੱਗੀ ਕਿ ਮੇਰੇ ਪੁੱਤ ਵਿੱਚ ਕੀ ਕਮੀ ਸੀ ਅਤੇ ਜਿਸ ਨੇ ਤੈਨੂੰ ਇੰਨੀ ਆਜ਼ਾਦੀ ਦਿੱਤੀ, ਤੂੰ ਉਸ ਦਾ ਗਲਤ ਫਾਇਦਾ ਚੁੱਕਿਆ। ਉਸ ਨੇ ਮੇਰੇ ਮਾਂ-ਬਾਪਾਂ ਨੂੰ ਵੀ ਬੁਲਾ ਲਿਆ ਸੀ। ਉਸ ਨੇ ਸਾਡੀ ਵੀਡੀਓ ਬਣਾ ਲਈ ਸੀ ਅਤੇ ਮੇਰੇ ਮਾਂ-ਬਾਪ ਵੀ ਮੈਨੂੰ ਲਾਹਨਤਾਂ ਪਾ ਰਹੇ ਸੀ ਅਤੇ ਮੈਂ ਸਾਰਿਆਂ ਦੇ ਸਾਹਮਣੇ ਸਿਰ ਨੀਚੇ ਕਰੀ ਬੈਠੀ ਸੀ ਅਤੇ ਹੱਥ ਜੋੜ ਰਹੀ ਸੀ। ਮੇਰੇ ਮਾਂ-ਬਾਪ ਕਹਿ ਰਹੇ ਸੀ ਕਿ ਤੂੰ ਉਸ ਦੀ ਦਿੱਤੀ ਖੁੱਲ੍ਹ ਦਾ ਨਾਜਾਇਜ਼ ਫਾਇਦਾ ਚੁੱਕਿਆ, ਉਸ ਦੇ ਪੈਸੇ ਦੀ ਬਰਬਾਦੀ ਕੀਤੀ ਅਤੇ ਤੂੰ ਅਵਾਰਾਗਰਦੀ ਕੀਤੀ ਅਤੇ ਉਸ ਵਿੱਚ ਕੀ ਕਮੀ ਸੀ ਜੋ ਤੂੰ ਇਹ ਕਦਮ ਚੁੱਕਿਆ। ਮੈਨੂੰ ਬਾਰ-ਬਾਰ ਸਾਰੇ ਲਾਹਨਤਾਂ ਪਾ ਰਹੇ ਸੀ। ਮੈਂ ਉਸ ਦੇ ਪਿਆਰ ਵਿੱਚ ਅੰਨ੍ਹੀ ਜੋ ਹੋ ਗਈ ਸੀ। ਮੇਰੇ ਮਾਂ-ਬਾਪ ਕਹਿਣ ਲੱਗੇ, ਤੂੰ ਸਾਡੀ ਇੱਜ਼ਤ ਮਿੱਟੀ ਵਿੱਚ ਰੋਲ ਕੇ ਰੱਖ ਦਿੱਤੀ। ਅਸੀਂ ਅੱਜ ਤੋਂ ਬਾਅਦ ਤੇਰੇ ਨਾਲ ਸਾਰੇ ਰਿਸ਼ਤੇ ਖਤਮ ਕਰਦੇ ਹਾਂ। ਤੂੰ ਸਾਡੀ ਕੁਝ ਨਹੀਂ ਲੱਗਦੀ। ਮੈਨੂੰ ਬਹੁਤ ਦੁੱਖ ਹੋ ਰਿਹਾ ਸੀ, ਕਿਉਂਕਿ ਮੈਂ ਇੰਨਾ ਪਿਆਰ ਕਰਨ ਵਾਲੇ ਮਾਂ-ਬਾਪ ਜੋ ਗਵਾ ਲਏ ਸੀ ਅਤੇ ਮੇਰੀ ਹਰ ਰੀਝ ਪੂਰੀ ਕਰਨ ਵਾਲਾ, ਮੇਰੇ ਸਾਹਾਂ ਵਿੱਚ ਸਾਹ ਲੈਣ ਵਾਲਾ ਆਪਣਾ ਘਰ ਵਾਲਾ ਵੀ ਮੈਂ ਗਵਾ ਲਿਆ ਸੀ। ਉਸ ਨੇ ਮੇਰੇ ਤੋਂ ਤਲਾਕ ਲੈਣ ਦਾ ਫੈਸਲਾ ਕਰ ਲਿਆ ਸੀ। ਮੈਂ ਬਹੁਤ ਪਛਤਾ ਰਹੀ ਸੀ ਉਸ ਵੇਲੇ ਜਦੋਂ ਮੈਂ ਇਹ ਗਲਤੀ ਕੀਤੀ ਸੀ।
ਅਤੇ ਮੈਂ ਇੱਥੋਂ ਤੱਕ ਪਹੁੰਚ ਗਈ ਸੀ। ਮੇਰੇ ਘਰ ਵਾਲੇ ਨੇ ਮੈਨੂੰ ਕੁਝ ਹੀ ਦਿਨਾਂ ਵਿੱਚ ਤਲਾਕ ਦੇ ਦਿੱਤਾ ਅਤੇ ਉਸ ਨੇ ਮੈਨੂੰ ਉਸ ਘਰੋਂ ਕੱਢ ਦਿੱਤਾ। ਹੁਣ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਪਛਤਾ ਰਹੀ ਹਾਂ। ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਡਰਾਈਵਰ ਨਾਲ ਵਿਆਹ ਕਰਾ ਕੇ ਵੀ ਮੇਰੇ ਪੱਲੇ ਪਛਤਾਵਾ ਹੀ ਸੀ, ਕਿਉਂਕਿ ਉਹ ਘਰ ਤੋਂ ਬਹੁਤ ਗਰੀਬ ਸੀ। ਇਸ ਲਈ ਮੈਂ ਆਪਣੀ ਜ਼ਿੰਦਗੀ ਆਪਣੇ ਹੱਥੀਂ ਖਰਾਬ ਕੀਤੀ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ? ਲਾਈਕ ਸ਼ੇਅਰ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਤੇ ਹਮੇਸ਼ਾ ਇੱਕ ਗੱਲ ਯਾਦ ਰੱਖੋ, ਕਦੀ ਵੀ ਆਪਣੀ ਜ਼ਿੰਦਗੀ ਵਿੱਚ ਆਪਣੇ ਜੀਵਨ ਸਾਥੀ ਨੂੰ ਧੋਖਾ ਨਾ ਦਿਓ, ਕਿਉਂਕਿ ਜੇਕਰ ਤੁਸੀਂ ਕਿਸੇ ਨੂੰ ਧੋਖਾ ਦਿੰਦੇ ਹੋ ਤਾਂ ਪਰਮਾਤਮਾ ਤੁਹਾਨੂੰ ਤੁਹਾਡੀ ਗਲਤੀ ਦੀ ਸਜ਼ਾ ਬਹੁਤ ਹੀ ਬੁਰੇ ਤਰੀਕੇ ਨਾਲ ਦਿੰਦਾ ਹੈ। ਹਮੇਸ਼ਾ ਆਪਣੇ ਜੀਵਨ ਸਾਥੀ ਦੀ ਕਦਰ ਕਰੋ ਤੇ ਉਸ ਦਾ ਸਾਥ ਦਿਓ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਹੋਊਗੀ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਜੀ ਦਿਲੋਂ ਧੰਨਵਾਦ। ਆਪਾਂ ਜਲਦ ਹੀ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।